ਬਈ ਯਾਰ, ਅੱਜ ਤਾਂ ਮੌਸਮ ਹੀ ਬਹੁਤ ਵਧੀਆ।
ਹਾਂ ਹਾਂ।
ਮੀਂਹ ਪੈ ਕੇ ਹਟਿਆ ਤੇ ਪੈਗ ਸ਼ੈਗ ਦਾ ਪ੍ਰੋਗਰਾਮ ਨਾ ਬਣਾਈਏ?
ਹੂੰ। ਯਾਰ, ਪੈਗ ਨੂੰ ਤਾਂ ਜੀ ਤਾਂ ਮੇਰਾ ਵੀ ਬਥੇਰਾ ਕਰਦਾ, ਪਰ ਕੀ ਕਰਾਂ ਯਾਰ, ਤੇਰੇ ਵਾਲੀ ਭਰਜਾਈ ਪੈਗ ਨਹੀਂ ਲਾਉਣ ਦਿੰਦੀ ਮੈਨੂੰ।
ਮੰਨੇ ਜਾਂ ਲਵਾ ਦਈਏ ਅੱਜ?
ਮੈਂ ਮੰਨ ਜਾ ਯਾਰ।
ਚੱਲ ਲਵਾ ਦਿੰਨੇ ਫਿਰ।
ਪਾਏਗਾ ਸਕੀਮ ਕੋਈ ਅੱਜ?
ਹਾਂ, ਲਾਉਣੇ ਕੋਈ ਸਕੀਮ।
ਚੱਲ ਫਿਰ।
ਆ ਜਾ।
ਵੇਖੀ ਜਾਂਦੀ ਅੱਜ।
ਠੀਕ।
ਬਿਆ।
ਨਾ ਮੁੰਡਾ, ਚਾਹ ਪੀ ਲਾ।
ਨਾ ਭਾਬੀ, ਚਾਹ ਨਹੀਂ ਮੈਂ ਪੀਣੀ।
ਨਹੀਂ ਪੀਣੀ?
ਹੂੰ।
ਲੈ ਫੜ, ਆ ਖਾ ਲਾ ਕੁਰਕੁਰੇ, ਚਾਹ ਨਹੀਂ ਪੀਣੀ?
ਨਾ, ਇਹ ਵੀ ਨਹੀਂ ਮੈਂ ਖਾਣੇ।
ਨਾ ਤੂੰ ਚਾਹ ਪੀਤੀ, ਨਾ ਤੂੰ ਕੁਰਕੁਰੇ ਖਾਣਾ, ਕਿਉਂ ਨਹੀਂ ਖਾਂਦਾ? ਲੈ ਫੜ।
ਨਾ ਨਾ, ਇਹ ਨਹੀਂ ਮੈਂ ਖਾਂਦਾ।
ਕਿਉਂ?
ਨਹੀਂ ਨਾ, ਮੇਰੀ ਤਾਂ ਸਹੇਲੀ ਨੇ ਰੋਕਿਆ ਵੀ ਕਿਸੇ ਦੇ ਹੱਥੋਂ ਚੀਜ਼ ਨਹੀਂ ਲੈ ਕੇ ਖਾਣੀ।
ਉਹ ਤਾਂ ਕੱਲ ਨੂੰ ਆਖੂਗੀ ਆਪਦੀ ਭਾਬੀ ਨੂੰ ਘਰੋਂ ਬਾਹਰ ਕੱਢ ਦੇ, ਤੂੰ ਕੱਢ ਦੇਗਾ? ਐਵੇਂ ਨੀ ਕਿਸੇ ਦੇ ਮਗਰ ਲੱਗੀਦਾ, ਫੜ।
ਨਾ ਨਾ, ਆ ਬਾਈ ਦੀ ਸਹੇਲੀ ਨੇ ਨਾ ਇਹਨੂੰ ਦਸ ਸਾਲ ਪਹਿਲਾਂ ਸ਼ਰਾਬ ਪੀਣ ਤੋਂ ਰੋਕਿਆ ਸੀ। ਵੇਖ ਲੋ, ਇਹਨੇ ਅੱਜ ਤੱਕ ਪੀਤੀ ਹੈ?
ਅੱਛਾ, ਇਹ ਗੱਲ ਆ, ਫਿਰ ਅੱਜ ਹੀ ਇਹਦੀ ਸਹੁੰ ਤੋੜਦੀ ਆਂ, ਅੱਜ ਹੀ ਇਹਨੂੰ ਪਿਆ ਕੇ ਹਟੂੰਗੀ।
ਵੀ ਸੱਜਣਾ, ਹੁਣ ਬਣ ਗਈ ਗੱਲ।
ਹੂੰ।
ਆ ਜਾ ਆ ਜਾ ਨੇੜੇ, ਬਣ ਗਿਆ ਕੰਮ ਆਪਣਾ।
ਬਣ ਗਿਆ, ਬਣ ਗਿਆ, ਬਣ ਗਿਆ ਕੰਮ। ਭੈਣ ਦੀ ਸਕੀਮ ਘੰਟੀ
ਹਾਂ, ਜੇ ਅੱਜ ਬਾਈ ਨੇ ਲਾ ਲਿਆ ਨਾ ਪੈਗ, ਤੇ ਅੱਜ ਤਾਂ ਫਿਰ ਇਹਦੀ ਸੌਂ ਵੀ ਤੋੜਾਂਗੇ, ਆ ਵੀ ਖਾਵਾਂਗੇ ਨਾਲ।
ਆ ਲੈ ਫੜ।
ਉਹ ਕੀ ਆ?
ਅੱਜ ਪੈਗ ਲਾ।
ਉਹ ਨਹੀਂ, ਮੈਂ ਨਹੀਂ ਪੈਗ ਲਾਉਂਦਾ ਬਈ।
ਬਾਈ ਲਾਉਂਦਾ ਹੀ ਨਹੀਂ, ਤੁਹਾਨੂੰ ਦੱਸਿਆ।
ਮੈਂ ਤਾਂ ਦਾਰੂ ਨਹੀਂ ਪੀਂਦਾ, ਮੈਂ ਹੱਥ ਨਹੀਂ ਲਾਉਂਦਾ ਦਾਰੂ ਨੂੰ।
ਇਹ ਆਪਦੀ ਗੱਲ ਦਾ ਪੱਕਾ।
ਆਪਾਂ ਨਹੀਂ ਦਾਰੂ ਨੂੰ ਹੱਥ ਲਾਉਣਾ, ਆਪਾਂ ਤਾਂ ਛੱਡੀ ਹੋਈ ਆ, ਤੈਨੂੰ ਪਤਾ ਹੀ ਆ ਆਪਣਾ ਤਾਂ।
ਅੱਜ ਫਿਰ ਮੇਰੇ ਵੀ ਸਹੁੰ ਹੀ ਆ, ਫੜ ਪੈਗ ਲਾ ਤੂੰ, ਫੜ।
ਆਪਾਂ ਜ਼ਬਾਨ ਦੇ ਪੱਕੇ ਹੀ ਆ। ਅੱਛਾ ਜੀ, ਜੇ ਜ਼ਿਆਦਾ ਜਿੱਦ ਕਰਦੀ ਤੇ ਫਿਰ ਯਾਰ ਲਾ ਲੈਨੇ ਫਿਰ ਹੈਂ।
ਚੱਲ ਯਾਰ, ਜੇ ਬਾਹਲਾ ਕਹਿੰਦੀ ਆ ਭਾਬੀ ਦਾ ਲਾ ਲਾ। ਹਾਂ, ਆ ਲੈ।
ਨਾ ਖੋਲ ਮੈਂ ਲਾ ਮੇਰੇ ਸਾਹਮਣੇ।
ਹਾਂ, ਲੈ ਬਾਹਲੀ ਜਿੱਦ ਕਰਦੀ ਤੇ ਫਿਰ ਵੈਸੇ ਮੈਂ ਲਾਉਣਾ ਨਹੀਂ ਸੀਗਾ, ਜੇ ਤੂੰ ਕਹਿੰਦੀ ਤੇ ਮੈਂ ਲਾ ਲੈਣਾ ਹੈਂ।
ਤੂੰ ਲਾ ਮੇਰੇ ਸਾਹਮਣੇ ਲਾ।
ਅਸੀਂ ਸੁੱਕੀ ਪੀ ਲਈਏ ਫਿਰ, ਪਾਣੀ ਨਾ ਪਾਈਏ,
ਪੀ ਲੋ, ਪੀ ਲੋ। ਬਸ ਥੋੜੀ ਜਿਹੀ ਪੀ ਲਾ ਪਰ।
ਲੈ
ਐਂ ਚੱਲਣ ਦੇ। ਮੈਂ ਪੀ ਲਾਂ ਫਿਰ, ਫਿਰ ਗੁੱਸਾ ਤਾਂ ਨਹੀਂ ਕਰਦੀ?
ਤੂੰ ਪੀ।
ਲੈ ਚੱਕ, ਆ ਵੀ ਛਕ।
ਆ ਤੂੰ ਚੰਗਾ ਕੰਮ ਨਹੀਂ ਕੀਤਾ ਅੱਜ, ਤੂੰ ਮੇਰੀ ਸਹੁੰ ਤੜਾ ਦੀ ਆ ਦਾਰੂ ਵਾਲੀ। ਦਸ ਸਾਲ ਹੋ ਗਏ ਮੈਨੂੰ ਸਹੁੰ ਪਾਈ ਨੂੰ, ਅੱਜ ਤੂੰ ਮੇਰੀ ਸਹੁੰ ਤੜਾ ਦੀ ਆ। ਲੈ ਵੀ ਤੂੰ ਵੀ ਲਾ ਲਾ ਹੁਣ, ਤੂੰ ਵੀ ਤੋੜ ਦੇ ਸਹੁੰ ਆਪਦੀ।
ਤੜਾਤੀ ਨਾ ਸੌ ਤਾਂ ਸਹੇਲੀਆਂ ਦੇ ਮਗਰ ਲੱਗੇ।
ਹੂੰ ਹੂੰ ਨਹੀਂ ਨਹੀਂ ਨਹੀਂ।
ਲੈ ਬਣਾਤਾ ਨਾ ਕੰਮ ਅੱਜ।
ਹਾਂ।